ਮੇਰੇ ਵਾਲੇ ਅੱਖਾਂ ਕੱਢਣ ਦੀ ਲੋੜ ਨਹੀਂ ਗੀ।
ਕੀ ਕਰ ਲੇਂਗੇ ਫਿਰ?
ਮਾਰੀ ਜਬਾੜੇ ਦਾ ਜਬਾੜਾ ਫੇੜ ਦੇਣਾ ਤੇਰਾ ਨਾਲ ਹੀ।
ਤੂੰ ਜਬਾੜੇ।
ਬਸ ਡਰ ਗਈ, ਕੋਈ ਪਾਲੇ ਵਾਲੀ ਗੱਲ ਤਾਂ ਹੈ ਨਹੀਂ ਜੀ ਵਿੱਚ। ਪਰ ਹੱਥ ਨਾ ਲਾ ਕੇ ਵੇਖ ਲਈ, ਭੁੱਲ ਭੁਲੇਖੇ ਮੈਨੂੰ ਕਿਤੇ।
ਤੈਨੂੰ ਪਾੜ ਦਿਆਂ ਹੋਰ?
ਮੰਮੀ, ਤੈਨੂੰ ਸੌਂ ਲੱਗੇ, ਸੌਂ ਲੱਗੇ, ਸੌਂ ਲੱਗੇ। ਮੰਮੀ, ਮੰਮੀ। ਇਨਫਲੂਐਂਸਰਾਂ ਆ ਦੋ ਉੱਠੀਆਂ ਬਸ, ਬਾਕੀ ਸਾਰੀਆਂ ਅੱਜ ਰੀਲ ਰੂਲ ਨਹੀਂ ਪਾਉਣੀ ਕੋਈ ਇੰਸਟਾ ਤੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਪਾਂ ਕੁੱਤਿਆਂ ਵਾਂਗੂ ਫਿਰਨਾ ਹੋਵੇ ਨਾ, ਮੈਂ ਇਦਾਂ ਨਹੀਂ ਕਹਿੰਦਾ, ਮੇਰੀ ਮੰਮੀ ਇਦਾਂ ਕਹਿੰਦੀ ਆ। ਸੋ ਆਪਾਂ ਗੱਡੀ ਤੜਕੇ ਤੜਕੇ ਧਵਾ ਲਈ ਦੀ ਆ। ਰਾਜੂ ਹੋਣੀ ਜਿੰਦਾਬਾਦ। ਥੋੜੀ ਜੀ ਘੱਟ ਧੋਤੀ ਪਰ ਵਧੀਆ, ਠੀਕ ਆ, ਔਰ ਚਾਲੂ ਠੀਕ ਆ। ਤੇ ਉਦੋਂ ਆਪਾਂ ਪੋਲੇ 'ਚ ਨਿਕਲ ਜੀਦਾ ਇੱਥੇ। ਗੁੱਡ ਮਾਰਨਿੰਗ ਫਰੈਂਡੋ, ਗੁੱਡ ਮਾਰਨਿੰਗ। ਵਾਹ ਜੀ ਵਾਹ, ਅੱਜ ਸਾਰੀਆਂ ਇਨਫਲੂਐਂਸਰਾਂ ਆ ਦੋ ਉੱਠੀਆਂ ਬਸ, ਬਾਕੀ ਸਾਰੀਆਂ ਅੱਜ ਰੀਲ ਰੂਲ ਨਹੀਂ ਪਾਉਣੀ ਕੋਈ ਇੰਸਟਾ ਤੇ। Very bad, very bad.
ਕੱਢ ਲਿਆ ਕਰ, ਠੀਕ ਆ ਨਾ ਜੱਟ ਦਾ?
ਮੈਂ ਕੱਢ ਲੂ ਕਿ ਤੂੰ ਆਪਦੀਆਂ ਸੰਭਾਲ ਕੇ ਅੱਖਾਂ। ਮੇਰੇ ਵਾਲੇ ਅੱਖਾਂ ਕੱਢਣ ਦੀ ਲੋੜ ਨਹੀਂ ਗੀ।
ਕੀ ਕਰ ਲੇਂਗੇ ਫਿਰ?
ਮਾਰੀ ਜਬਾੜੇ ਦਾ ਜਬਾੜਾ ਫੇੜ ਦੇਣਾ ਤੇਰਾ ਨਾਲ ਹੀ।
ਤੂੰ ਜਬਾੜੇ ਤੇ ਮਾਰਨ ਵਾਲੀ।
ਬਸ ਡਰ ਗਈ, ਕੋਈ ਪਾਲੇ ਵਾਲੀ ਗੱਲ ਤਾਂ ਹੈ ਨਹੀਂ ਜੀ ਵਿੱਚ। ਰੋਹ ਮਾਰਦੀ ਬੰਦਾ ਡਰ ਜੇ। ਖਾ ਲੀਆਂ ਰੋਟੀਆਂ, ਸੌਂ ਲਿਆ।
ਤੇ ਫਿਰ ਉਹ ਗਿਆ ਕਿਉਂ ਆ? ਖਲੋਂਦਾ ਹਜੇ ਪਿਓ ਦਾ ਸੀ ਤਾਂ।
ਤੇ ਤੂੰ ਮਗਰ ਚੱਲ ਜਾਂਦੀ, ਤੂੰ ਮਗਰ ਚੱਲ ਜਾਂਦੀ, ਬਹਾਨਾ ਨਹੀਂ ਲਾਈਦਾ ਹੁੰਦਾ।
ਬਹਾਨਾ ਨਹੀਂ ਲਾਈਦਾ ਗਾ। ਐਡੀ ਤੁੱਖਣਾ ਦੇਣ ਵਾਲਾ ਆ ਗਿਆ ਵੱਡਾ ਏ।
ਤੁੱਖਣਾ ਕੀ ਹੁੰਦੀ ਹੁਣ? ਤੁੱਖਣਾ ਚੁੱਕ।
ਹੋਰ ਨਹੀਂ ਤਾਂ।
ਚੁੱਕ ਤਾਂ ਨਾ ਬਾਲੇ ਪਾੜ ਦਿੰਦੀ, ਕੰਧਾਂ ਪਾੜ ਦਿੰਦੀ ਆ। ਤੇ ਤੂੰ Motta ਨਹੀਂ ਪਾੜਿਆ ਅਜੇ ਤਾਈਂ। ਖਿਲਾਰ ਕੇ ਮਾਰ ਪਰਾਂ।
ਤੈਨੂੰ ਪਾੜ ਦਿਆਂ ਹੋਰ?
ਹੱਥ ਨਾ ਲਾ ਕੇ ਵੇਖ ਲਈ, ਭੁੱਲ ਭੁਲੇਖੇ ਮੈਨੂੰ ਕਿਤੇ।
ਤੇ ਕੀ ਕਰ ਲੇਗਾ?
ਪਤਾ ਹੀ ਆ ਮੇਰੇ ਖਾਨਦਾਨ ਦਾ ਤੈਨੂੰ। ਸੰਧੂ ਪਰਿਵਾਰ ਆ।
ਨਹੀਂ, ਕੀ ਕਰ ਲੇਗਾ?
ਧਾਲੀਵਾਲ ਫੈਮਿਲੀ ਨਾ ਐ ਦੋ ਧਾਲੀਵਾਲਾਂ ਨੂੰ। ਤੂੰ ਆ ਇੱਧਰ, ਸੰਧੂਆਂ ਵਾਲਾ ਪੰਗਾ ਲੈ ਅੱਜ। ਧਾਲੀਵਾਲੋ ਆ ਜਾ। ਦੰ- ਦੰਦੀਆਂ ਫੜਦੇ ਵੇਖ ਲੋ, ਆ ਦੰਦੀਆਂ ਤੇ ਬਹਿ ਜੇ, ਵੇਖ ਲੋ ਆ ਦੰਦੀਆਂ ਤੇ ਬਹਿ। ਹਾਏ ਹਾਏ ਡਰਪੋਕਾ ਸੰਧੂ ਪਰਿਵਾਰ ਦੇ ਵਿੱਚ ਆਣ ਕੇ ਤੂੰ ਬਚ ਗਈ, ਪਤਲੀ ਡੱਕੇ ਵਰਗੀ। ਤੈਨੂੰ ਮੈਂ ਪੰਜਾਹ ਵਾਰੀ ਦੱਸਿਆ। What? Only Gursharn Singh Jatt, okay. ਮੈਂ ਦੋਸਤਾ ਉਂਗਲ। ਹਾਏ ਮੰਮੀ, ਤੈਨੂੰ ਸੌਂ ਲੱਗੇ, ਸੌਂ ਲੱਗੇ, ਸੌਂ ਲੱਗੇ। ਮੰਮੀ, ਮੰਮੀ, ਮੇਰੀ ਉਂਗਲ ਟੁੱਟ ਜੂ। ਵਾਹ, ਇਹ ਵੀ ਬਾਈ ਮਸ਼ੀਨ ਨੇ ਬਣਾਇਆ ਟੌਮ ਐਂਡ ਜੈਰੀ। ਇਹ ਵੀ ਇੱਕ ਝੋਲਾ ਬਣਨ ਲੱਗਾ, ਲਾਈਕ ਝੋਲਾ। ਆ ਕੀ ਆ?
ਬਿੱਲੀ।
ਟੌਮ ਐਂਡ ਜੈਰੀ ਜਿਹਨੇ ਦੇਖਿਆ ਹੋਊਗਾ, ਉਹਨਾਂ ਨੂੰ ਪਤਾ ਹੋਊਗਾ, ਜਿੰਨੇ ਜਿੰਨੇ ਟੌਮ ਐਂਡ ਜੈਰੀ ਦੇਖਿਆ ਹੋਊਗਾ ਬਈ।
ਹਰ ਕਿਸੇ ਨੂੰ ਪਤਾ ਟੌਮ ਐਂਡ ਜੈਰੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।